ਪਿੰਡ ਦੇ ਵਿੱਚ ਫਲੱਡ ਅਫੈਕਟਡ ਏਰੀਆ ਨੂੰ ਚੈੱਕ ਕਰਨ ਵਾਸਤੇ ਆਏ ਸੀ। ਸਾਰੀਆਂ ਸਮਾਜ ਸੇਵੀ ਸੰਸਥਾਵਾਂ ਸਾਡੇ ਨਾਲ ਰਲ ਕੇ ਆਈਆਂ ਸਨ।
ਮੀਡੀਆ ਦੇ ਵਿੱਚੋਂ ਪਤਾ ਲੱਗਦਾ ਸੀ ਕਿ ਹੜ੍ਹ ਪੀੜਤ ਲੋਕਾਂ ਤੱਕ ਪ੍ਰੋਪਰ ਸਮਾਨ ਨਹੀਂ ਪਹੁੰਚ ਰਿਹਾ। ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ ਰਲ ਕੇ ਉਪਰਾਲਾ ਕੀਤਾ ਕਿ ਅਸੀਂ ਉਹਨਾਂ ਲੋਕਾਂ ਤੱਕ ਪਹੁੰਚ ਕਰੀਏ ਤੇ ਅੱਜ ਅਸੀਂ ਪਾਣੀ ਦੇ ਵਿੱਚ ਟਰੈਕਟਰ ਦੁਆਰਾ ਉਹਨਾਂ ਲੋਕਾਂ ਨੂੰ ਮਿਲ ਕੇ ਆਏ ਹਾਂ।
ਸ਼ਹਿਰ ਦੇ।
ਹਾਂਜੀ।
ਤਾਂ ਕਿੱਦਾਂ ਦਾ ਲੱਗਿਆ ਪਿੰਡਾਂ ਦੇ ਵਿੱਚ ਆ ਕੇ ਤੁਹਾਨੂੰ, ਕਿੱਦਾਂ ਦੇ ਹਾਲਾਤ ਲੱਗੇ?
ਪਿੰਡਾਂ ਵਿੱਚ ਆ ਕੇ ਸਾਨੂੰ ਬੜੇ ਬਹੁਤ ਹਾਲਾਤ ਮਾੜੇ ਲੱਗੇ ਕਿ ਜਿਹੜਾ ਇਹ ਵਿਪਤਾ ਆਪਣੇ ਆਈ ਹੈ ਪਿੰਡਾਂ ਦੇ ਉੱਤੇ, ਅਸੀਂ ਦੇਖ ਕੇ ਹੈਰਾਨ ਹੈ ਕਿ ਇਹ ਲੋਕ ਕਿੰਨੇ ਮਤਲਬ ਕਿ ਦਿਨਾਂ ਦੇ ਵਿੱਚ ਠੀਕ ਹੋਣਗੇ ਜਾਂ ਕਿੰਨਾ ਨੂੰ ਟਾਈਮ ਲੱਗ ਜਾਊਗਾ ਠੀਕ ਹੋਣ ਦੇ ਵਿੱਚ। ਫਸਲਾਂ ਉਹ ਸਾਰੀਆਂ ਡੁੱਬੀਆਂ ਪਈਆਂ, ਇਹਨਾਂ ਦੇ ਘਰ ਹੈ ਉਹ ਸਾਰੇ ਤਬਾਹ ਹੋਏ ਪਏ ਹੈ, ਘਰਾਂ 'ਚ ਪਾਣੀ ਆਇਆ ਪਿਆ। ਸਾਨੂੰ ਸਿਰਫ ਅਸੀਂ ਟੀਵੀ ਤੇ ਦੇਖਦੇ ਸੀ, ਲੇਕਿਨ ਹੁਣ ਪਿੰਡਾਂ ਜਾ ਕੇ ਸਾਨੂੰ ਪਤਾ ਲੱਗਿਆ। ਅਸੀਂ ਇੱਕ ਟਰੈਕਟਰ ਤੇ ਆਏ ਹਾਂ, ਉਹ ਵੀ ਪਾਣੀ ਦੇ ਵਿੱਚ ਬੜੀ ਮੁਸ਼ਕਲ ਨਾਲ। ਅਸੀਂ ਜਾ ਕੇ ਤੁਹਾਨੂੰ ਲੋਕਾਂ ਨੂੰ ਦੇਖਿਆ ਸੀ ਵੀ ਤੁਹਾਡੇ ਕੀ ਹਾਲਾਤ ਹੈ, ਤੁਸੀਂ ਕਿੱਦਾਂ ਰਹਿ ਰਹੇ ਹੋ ਇਸ ਪਾਣੀ ਦੇ ਅੰਦਰ। ਲੇਕਿਨ ਅੱਜ ਸਾਨੂੰ ਪਤਾ ਲੱਗਿਆ ਕਿ ਇੰਨੇ ਹਾਲਾਤ ਮਾੜੇ ਹੋਣ ਦੇ ਬਾਵਜੂਦ ਵੀ ਲੇਕਿਨ ਕਿਸ ਤਰ੍ਹਾਂ ਲੋਕ ਰਹਿ ਗਏ। ਅੱਜ ਅਸੀਂ ਇਹਨਾਂ ਦੇ ਵਾਸਤੇ ਕੁਝ ਸਮਾਨ ਲੈ ਕੇ ਆਏ ਹਾਂ ਜਿਹੜਾ ਪਿੰਡਾਂ ਵਿੱਚ ਨਹੀਂ ਪਹੁੰਚ ਰਿਹਾ। ਉਹਨਾਂ ਦੇ ਮਤਲਬ ਕਿ ਸਾਰੀ ਸਮਾਜ ਸੰਸਥਾਵਾਂ ਮਿਲ ਕੇ ਉਹਨਾਂ ਵਾਸਤੇ ਰਾਸ਼ਨ, ਉਹਨਾਂ ਵਾਸਤੇ ਕੱਪੜੇ, ਬੱਚਿਆਂ ਵਾਸਤੇ ਕੱਪੜੇ, ਜਿਹੜੀ ਔਰਤਾਂ ਦੀ ਜ਼ਰੂਰਤਮੰਦ ਚੀਜ਼ਾਂ ਉਹ ਲੈ ਕੇ ਅੱਜ ਅਸੀਂ ਪਹੁੰਚੇ ਹਾਂ, ਕਿਉਂਕਿ ਸਾਨੂੰ ਕਈ ਭੈਣਾਂ ਦੇ ਫੋਨ ਆਉਂਦੇ ਸੀ ਕਿ ਸਾਡੇ ਤੱਕ ਪਿੰਡਾਂ ਤੱਕ ਤਾਂ ਚੀਜ਼ ਕੋਈ ਪਹੁੰਚ ਨਹੀਂ ਰਹੀ। ਅਸੀਂ ਇਹ ਸਿਰਫ ਦੇਖਣ ਆਏ ਹਾਂ ਕਿ ਕੀ ਚੀਜ਼ ਪਿੰਡਾਂ 'ਚ ਚੀਜ਼ ਪਹੁੰਚ ਰਹੀ ਹੈ।
ਮੈਂ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਕਹਿਣਾ, ਕਿਉਂਕਿ ਹਰ ਇੱਕ ਬਾਕੀ ਦੀਆਂ ਸੇਵਾਵਾਂ ਵਾਧੂ ਮਿਲੀ ਜਾਂਦੀਆਂ, ਪਰ ਜਿਹੜੀਆਂ ਲੇਡੀਜ਼ ਨੂੰ ਲੋੜ ਹੁੰਦੀ ਆ ਉਹਦੇ ਬਾਰੇ ਕਿਸੇ ਨੇ ਨਹੀਂ ਕਦੇ, ਕਿਉਂਕਿ ਉਹ ਲੇਡੀਜ਼ ਦਾ ਦੁੱਖ ਲੇਡੀਜ਼ ਹੀ ਜਾਣ ਸਕਦੀ ਆ, ਉਹਨਾਂ ਨੇ ਆਪਾਂ ਨੂੰ ਤਾਂ ਦੱਸਣਾ ਨਹੀਂ। ਦੇਖੋ, ਸਿੱਧੀ ਜੀ ਗੱਲ ਆ, ਉਹ ਲੇਡੀਜ਼ ਨੂੰ ਹੀ ਦੱਸਣਗੀਆਂ। ਇਹ ਭੈਣਾਂ ਨੇ ਜਿਹੜੀ ਇੱਕ ਹਿੰਮਤ ਕੀਤੀ ਆ ਪਾਣੀ ਦੇ ਵਿੱਚ ਆਉਣ ਦੀ ਤੇ ਗਾਂਹ ਜਾ ਕੇ ਘਰ ਘਰ ਪੁੱਛਣ ਦੀ ਵੀ ਦੱਸੋ ਭੈਣੋ ਕੀ ਚੀਜ਼ ਦੀ ਲੋੜ ਆ, ਉਹ ਲੈ ਕੇ ਅੱਜ ਸਮਾਨ ਪਹੁੰਚੀਆਂ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਅਤੇ ਜਿੰਨੇ ਵੀ ਸਾਡੇ ਸਮਾਜ ਸੇਵੀ ਆ ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਰੇ ਇਹਨਾਂ ਦੀ ਉਮਰ ਲੰਮੀ ਹੋਵੇ, ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ। ਠੀਕ ਹੈ, ਅਸੀਂ ਕਹਿ ਦਿੰਨੇ ਆ ਸਮਾਜ ਦੀ ਸੇਵਾ, ਅਸੀਂ ਆਪਦੇ ਵਾਸਤੇ ਤਾਂ ਹਰ ਇਨਸਾਨ ਮਰਦਾ ਵਾ ਵੀ ਮੈਂ ਵੱਧ ਤੋਂ ਵੱਧ ਮੈਂ ਆਪਣੇ ਬੱਚਿਆਂ ਵਾਸਤੇ ਆਹ ਕਰਾਂ, ਉਹ ਕਰਾਂ। ਆਪਦੇ ਵਾਸਤੇ ਤਾਂ ਹਰ ਇੱਕ ਇਨਸਾਨ ਮਦਦ ਕਰਨ ਨੂੰ ਤਿਆਰ ਆ, ਪਰ ਕਿਸੇ ਵਾਸਤੇ ਮਦਦ ਕਰਨੀ ਕੋਈ ਛੋਟੀ ਮੋਟੀ ਗੱਲ ਨਹੀਂ। ਕਿਸੇ ਦੀ ਮਦਦ ਜਿਹੜੀ ਆ ਉਹ ਕੁਛ ਬੰਦੇ, ਕੁਛ ਬੀਬੀਆਂ ਭੈਣਾਂ ਹੀ ਕਰ ਸਕਦੀਆਂ। ਮੈਂ ਬਹੁਤ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਆਪਣੀਆਂ ਭੈਣਾਂ ਦੇ ਦਰਦ ਨੂੰ ਸਮਝਿਆ।